ਪਾਣੀ ਹੈ ਜੀ ਜਿਹੜਾ ਸਮਰਸੀਬਲ ਚੋਂ ਆ ਰਿਹਾ ਜੀ, ਇਹ ਦੱਸੋ ਪੀ ਪੀਣ ਲਾਇਕ ਹੈਗਾ ਜੀ? ਬੰਦਾ ਵਾਸ਼ਰੂਮ ਨਹੀਂ ਜਾ ਸਕਦਾ ਜੀ। ਇਹ ਬਹੁਤ ਗੁੰਡਾਗਰਦੀ ਉਤਰੇ ਹੋਏ ਹੈ ਜੀ। ਬੀਤੇ ਦਿਨ ਹੀ ਇਹਨਾਂ ਨੇ ਮੇਰੇ ਇੱਕ ਹੋਰ ਇੰਡਸਟਰੀ ਵਾਲੇ ਮੇਰੇ ਦੋਸਤ ਰਮੇਸ਼ ਗਰਗ ਜੀ, ਜਿਨ੍ਹਾਂ ਨੇ ਮੇਰੇ ਨਾਲ ਇਹਨਾਂ ਦੇ ਖਿਲਾਫ ਆਵਾਜ਼ ਚੱਕੀ ਸੀਗੀ, ਉਹਨਾਂ ਦੀ ਫੈਕਟਰੀ 'ਚ ਜਾ ਕੇ ਇਹਨਾਂ ਨੇ ਧੱਕਾ ਕੀਤਾ, ਜ਼ਬਰਦਸਤੀ ਕੀਤੀ, ਗੁੰਡਾਗਰਦੀ ਕੀਤੀ ਤੇ ਜਾ ਕੇ ਉਹਨਾਂ ਦਾ ਸੀਵਰੇਜ ਤੋੜਤਾ, ਟੈਂਕੀ ਤੋੜਤੀ, ਜਿਹਦੇ ਖਿਲਾਫ ਅਸੀਂ ਆਲਰੇਡੀ ਟਿੱਬਾ ਚੌਂਕੀ ਦੇ ਵਿੱਚ ਕੰਪਲੇਂਟ ਵੀ ਕਰਕੇ ਆਏ ਸੀਗੇ, ਲੇਕਿਨ ਉਹਦੀ ਵੀ ਕੋਈ ਕਾਰਵਾਈ ਨਹੀਂ ਹੋਈ। ਉਹਦੀ ਵੀ ਰਿਪੋਰਟ ਸਾਡੇ ਕੋਲ ਪਈ ਹੈ ਜੀ, ਆਪ ਜੀ ਨੂੰ ਮੁਹੱਈਆ ਮੈਂ ਕਰਾ ਦਿੰਦਾ ਜੀ।
ਤੇ ਇਹ ਜਿਹੜਾ ਪਾਣੀ ਹੈ ਇੰਨਾ ਗੰਦਾ ਆ ਰਿਹਾ, ਤੁਸੀਂ ਉਹਨਾਂ ਨੂੰ ਦਿਖਾਇਆ ਤੇ ਉਸ ਤੋਂ ਬਾਅਦ ਵੀ ਉਹਨਾਂ ਨੂੰ
ਸਰ ਦੋ ਸਰ ਦੋ ਵਾਰੀ ਇਹ ਪਾਣੀ ਪੋਲੂਸ਼ਨ ਬੋਰਡ ਵਾਲੇ ਆਪਣੇ ਬੋਤਲਾਂ 'ਚ ਭਰ ਕੇ ਲਿਜਾ ਚੁੱਕੇ ਹੈ ਜੀ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ।
ਜੀ। ਅੱਛਾ ਜੀ, ਕੀ ਲੱਗਦਾ ਵੀ ਜਿਹੜਾ ਅਹ, ਕਿਸੇ ਸ਼ਹਿ ਤੇ ਹੋ ਰਿਹਾ ਇਹ ਸਾਰਾ ਜਿਹੜਾ?
ਸਰ, ਸਾਰਾ ਹੀ ਇਹਨਾਂ ਦੀ ਜ- ਜ਼ਬਰਦਸਤੀ ਗੁੰਡਾਗਰਦੀ ਨਾਲ ਹੋ ਰਿਹਾ ਜੀ, ਪੈਸੇ ਖਵਾ ਕੇ ਹੋ ਰਿਹਾ ਜੀ।
ਹਾਂਜੀ।
ਹੋਰ ਕੋਈ ਕਾਰਨ ਨਹੀਂ ਜੀ ਵੀ ਆਪਾਂ ਪੋਲੂਸ਼ਨ ਬੋਰਡ ਨੂੰ ਕੰਪਲੇਂਟ ਕਰੀਏ, ਉਹ ਕਾਰਵਾਈ ਨਾ ਕਰੇ। ਤੁਸੀਂ ਆਪ ਸਮਝਦਾਰ ਹੋ, ਕੁਝ ਨਾ ਉਹਦੇ ਵਿੱਚ ਘੋਲ ਮਾਲ ਹੈਗਾ ਨਾ ਜੀ, ਤਾਂ ਹੀ ਉਹ ਕਾਰਵਾਈ ਨਹੀਂ ਕਰ ਰਹੀ ਜੀ।
ਹਾਂ ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਤੇ ਬ੍ਰਦਰ, ਤੁਸੀਂ ਕੰਮ ਕਰਦੇ ਹੋ?
ਹਾਂਜੀ, ਅਸੀਂ ਇਸ ਫੈਕਟਰੀ 'ਚ ਕੰਮ ਕਰਦੇ ਹਾਂ ਜੀ।
ਤੇ ਜਿਹੜਾ ਤੁਸੀਂ ਪਾਣੀ ਫੜਿਆ ਹੋਇਆ ਹੱਥ, ਜਿਹੜੇ ਕਿੱਥੋਂ ਭਰਿਆ ਇਹ ਪਾਣੀ?
ਇਹ ਸਮਰਸੀਬਲ ਬੋਰ ਦਾ ਪਾਣੀ ਹੈ ਜੀ।
ਅੱਛਾ ਜੀ, ਤੇ ਇਹ ਕੀ ਇੰਨਾ ਗੰਦਾ ਕਾਹਦੇ ਆ ਫਿਰ?
ਇਹ ਜੀ ਨਾਲ ਡੈਂਗ ਲੱਗਦੀ ਹੈ ਜੀ, ਉਹ ਡੈਂਗ ਦਾ ਪਾਣੀ ਆਉਂਦਾ ਜੀ ਉਹਦੇ ਕਰਕੇ।
ਅੱਛਾ, ਤੇ ਇਹ ਪਾਣੀ ਪੀਂਦੇ ਹੋ ਤੁਸੀਂ ਫਿਰ ਅਹ, ਤੁਹਾਨੂੰ ਬਿਮਾਰੀ ਦੇ ਜਾਂ?
ਪਾਣੀ ਹੁਣ ਦੇਖ ਲਓ ਤੁਹਾਡੇ ਸਾਹਮਣੇ ਪੀਣ ਲਾਇਕ ਹੈਗਾ ਜੀ?
ਹਾਂਜੀ।
ਬਹੁਤ ਗੰਦਾ ਪਾਣੀ ਹੈ, ਇਸ ਕਰਕੇ ਇਹਨੂੰ ਅਸੀਂ ਪੀਂਦੇ ਨਹੀਂ, ਪਾਣੀ ਆਪਣਾ ਹੀ ਘਰੋਂ ਲੈ ਕੇ ਆਉਂਦੇ ਹਾਂ, ਪਰ ਪਾਣੀ ਕਰਕੇ ਦਿੱਕਤ ਬਹੁਤ ਆਉਂਦੀ ਹੈ ਸਾਨੂੰ ਇੱਥੇ।
ਅੱਛਾ ਜੀ। ਅੱਛਾ ਜੀ।
ਵਾਸ਼ਰੂਮ ਜਾਣ ਦੀ ਵੀ ਦਿੱਕਤ ਆਉਂਦੀ ਹੈ ਤੇ ਬਾਕੀ ਪੀਣ ਦੀ ਦਿੱਕਤ ਤਾਂ ਤੁਹਾਨੂੰ ਪਤਾ ਆਉਂਦੀ ਹੋਈ ਹੈ। ਹੋਰ ਜਿਹੜੀ ਬਾਹਰੋਂ ਲੇਬਰ ਆਈ ਹੋਈ ਹੈ, ਜਿਵੇਂ ਯੂਪੀ ਬਿਹਾਰ ਤੋਂ ਇੱਥੇ ਰਹਿੰਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਔਖਾ ਹੋਇਆ। ਬਾਕੀ ਅਸੀਂ ਤਾਂ ਇੱਥੇ ਚਲੋ ਮੰਨ ਲਓ ਲੋਕਲ ਆ, ਪਿੰਡੋਂ ਆਪਣਾ ਪਾਣੀ ਲੈ ਆਈਦਾ ਬੋਤਲ ਦੇ ਵਿੱਚ ਪੀਣ ਲਈ, ਪਰ ਜਿਹੜੇ ਇੱਥੋਂ ਦੇ ਲੋਕਲ ਨੇ ਉਹਨਾਂ ਲਈ ਬਹੁਤ ਜ਼ਿਆਦਾ ਦਿੱਕਤ ਆ। ਵਾਸ਼ਰੂਮ ਜਾਣ ਲਈ ਵੀ ਬਹੁਤ ਦਿੱਕਤ ਆਉਂਦੀ ਹੈ ਤੇ ਹੋਰ ਇੱਥੇ ਪੀਣ ਦੀ ਪਾਣੀ ਦੀ ਬਹੁਤ ਦਿੱਕਤ ਆਉਂਦੀ ਹੈ। ਤਾਂ
ਕਹਿ ਸਕਦੇ ਹਾਂ ਕਿ ਸਿੱਧੇ ਤੌਰ ਤੇ ਜਿਹੜਾ ਇਹ ਮਜਬੂਰੀ ਦੇ ਵਿੱਚ ਜਿਹੜਾ ਇਹ ਗੰਦਾ ਪਾਣੀ ਪੀਣਾ ਪੈਂਦਾ ਤੇ ਉਸ ਤੋਂ ਬਾਅਦ ਜਿਹੜਾ ਆਪਾਂ।
ਹਾਂਜੀ ਹਾਂਜੀ, ਬਿਮਾਰੀ ਦਾ ਘਰ ਆ ਜੀ ਨਿਰਾ ਇਹ ਤਾਂ ਬਿਮਾਰੀ ਦਾ ਘਰ ਆ, ਬਹੁਤ ਗੰਦਾ ਪਾਣੀ ਹੈ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਮੇਸ਼ ਗਰਗ ਹੈ। ਅਸੀਂ ਕੱਕਾ ਰੋਡ ਇੰਡਸਟਰੀਅਲ ਵੈਲਫੇਅਰ ਐਸੋਸੀਏਸ਼ਨ ਤੋਂ ਬੋਲ ਰਹੇ ਹਾਂ। ਸਾਡਾ ਇਹਨਾਂ ਨਾਲ, ਇਹ ਵੀ ਬਿਜ਼ਨਸਮੈਨ ਨੇ, ਅਸੀਂ ਵੀ ਬਿਜ਼ਨਸਮੈਨ ਹਾਂ, ਮਗਰ ਅਸੀਂ ਇਹ ਨਹੀਂ ਚਾਹੁੰਦੇ ਵੀ ਇਹ ਜ਼ਿੰਦਗੀ ਨਾਲ ਕਿਸੇ ਖਿਲਵਾੜ ਕਰਨ। ਹਰ ਬੰਦੇ ਨੂੰ ਜ਼ਿੰਦਗੀ ਜੀਣ ਦਾ ਹੱਕ ਹੈ। ਇਹ ਪਾਣੀ ਦਾ ਜ਼ਹਿਰੀਲਾ ਕਰ ਹੀ ਰਹੇ ਨੇ, ਹਵਾ ਵੀ ਜ਼ਹਿਰੀਲੀ ਕਰ ਰਹੇ ਨਾਲ। ਗੰਦ ਮੰਦ ਬਾਲਦੇ ਸਾਰੇ ਡੈਂਗਾਂ ਵਾਲੇ। ਉਹ ਡਿ- ਅਸੀਂ madam D C commission D C madam ਨੂੰ, ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ, ਚੇਅਰਮੈਨ ਸਾਹਿਬ ਪਟਿਆਲੇ ਪੋਲੂਸ਼ਨ ਬੋਰਡ ਦੇ ਸੈਕਟਰੀ ਸਾਹਿਬ ਨੂੰ, ਇੱਥੋਂ ਦੇ ਜਿਹੜੇ ਚੀਫ ਨੇ ਪ੍ਰਦੀਪ ਗੁਪਤਾ ਜੀ, ਉਹਨਾਂ ਨੂੰ, ਸਾਰਿਆਂ ਨੂੰ ਕੰਪਲੇਨਾਂ ਭੇਜ ਭੇਜ ਮਹੀਨਾ ਹੋ ਗਿਆ, ਕੰਪਲੇਨਾਂ ਭੇਜ ਭੇਜ ਕੇ ਥੱਕ ਚੁੱਕੇ ਆ। ਇਹਨਾਂ ਨੇ ਕੱਕਾ ਰੋਡ ਨੂੰ ਹੀ ਬੁੱਢਾ ਦਰਿਆ ਬਣਾਤਾ।
ਸਾਡੇ ਸੀਐਮ ਸਾਹਿਬ ਤਾਂ ਕਹਿੰਦੇ ਸੀ ਅਸੀਂ ਬੁੱਢਾ ਦਰਿਆ ਸਾਫ਼ ਕਰ ਦਿਆਂਗੇ, ਇਹਨਾਂ ਨੇ ਕੱਕਾ ਰੋਡ ਨੂੰ ਹੀ ਬੁੱਢਾ ਦਰਿਆ ਬਣਾਤਾ, ਇੰਨਾ ਪਾਣੀ ਹੁੰਦਾ। ਮੇਰੇ ਕੋਲ ਸਾਰੀਆਂ ਇਹਦੀਆਂ ਫੁਟੇਜ ਹੈਗੀਆਂ, ਸਾਰਾ ਅਸੀਂ ਇਹਦੀ ਮੂਵੀ ਬਣਾਈ ਹੋਈ ਹੈ, ਜਿਹੜੀਆਂ ਅਸੀਂ ਅਫਸਰਾਂ ਨੂੰ ਭੇਜੀਆਂ ਉਹ ਵੀ ਮੇਰੇ ਕੋਲ ਮੌਜੂਦ ਹੈ, ਮੀਡੀਆ ਦੇਖਣਾ ਚਾਹਵੇ ਦੇਖ ਸਕਦਾ। ਇਹ ਇੰਨੀ ਦਾਦਾਗਿਰੀ ਤੇ ਉਤਰੇ ਹੋਏ ਆ ਕਿ ਇਹ ਮੀਡੀਆ ਨੂੰ ਵੀ ਕਹਿੰਦੇ ਆ ਜੀ ਸਾਡੇ ਕੋਲੋਂ ਰਿਸ਼ਵਤ ਮੰਗਦੇ ਆ। ਅਰੇ ਯਾਰ, ਤੁਸੀਂ ਅਗਰ ਹਵਾ ਤੁਹਾਡੀ ਨਹੀਂ ਖਰਾਬ ਕਰ ਰਹੇ, ਤੁਸੀਂ ਪਾਣੀ 'ਚ ਨਹੀਂ ਖਰਾਬ ਕਰ ਰਹੇ, ਫਿਰ ਰਿਸ਼ਵਤ ਦੇਣ ਦੀ ਲੋੜ ਹੀ ਨਹੀਂ। ਮੀਡੀਆ ਦਾ ਸਾਡੇ ਹਿੰਦੁਸਤਾਨ ਦਾ ਚੌਥਾ ਸਤੰਭ ਹੈ। ਜੇ ਮੀਡੀਆ ਦੇ ਆਵਾਜ਼ ਨਾ ਜਾਵੇ, ਆਮ ਆਦਮੀ ਦਾ ਦੁੱਖ ਦੁਖੜਾ ਉਹ ਮਾਰਕੀਟ ਦੇ ਪਬਲਿਕ ਨੂੰ ਪਤਾ ਹੀ ਨਾ ਲੱਗੇ ਵੀ ਹੋ ਕੀ ਰਿਹਾ, ਕੀ ਨਹੀਂ ਹੋ ਰਿਹਾ, ਸਰਕਾਰ ਦੇ ਖਿਲਾਫ ਜਾਂ ਜੋ ਵੀ ਹੈ। ਮਗਰ ਇਹ ਮੀਡੀਆ ਤੇ ਵੀ ਦੋਸ਼ ਲਗਾਉਂਦੇ ਜੀ ਮੀਡੀਆ ਸਾਨੂੰ ਬਲੈਕਮੇਲ ਕਰਦਾ। ਮੀਡੀਆ ਕਿਉਂ ਬਲੈਕਮੇਲ ਕਰੂਗਾ? ਮੀਡੀਆ ਤਾਂ ਪਬਲਿਕ ਦੀ ਆਵਾਜ਼ ਉਠਾਊਗਾ। ਇਹਨਾਂ ਨੇ ਹਵਾ ਵੀ ਜ਼ਹਿਰੀਲੀ ਕਰਤੀ, ਪਾਣੀ ਵੀ ਜ਼ਹਿਰੀਲਾ ਕਰਤਾ, ਸਾਡਾ ਜੀਣਾ ਹਰਾਮ ਕੀਤਾ ਹੋਇਆ। ਇਹ ਚਾਹੁੰਦੇ ਆ ਦੂਸਰੀ ਇੰਡਸਟਰੀ ਬੰਦ ਹੋ ਜਾਏ। ਇਹ ਸਾ ਇੱਥੇ ਜਿਹੜੀ ਗ੍ਰੀਨ ਕੈਟਾਗਰੀ ਦੀ ਇੰਡਸਟਰੀ ਲੱਗੀ ਹੋਈ ਹੈ, ਇਹ ਉਹਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਆ, ਗੁੰਡਾਗਰਦੀ ਕਰ ਰਹੇ ਆ।
ਤੇ ਤੁਸੀਂ ਦੱਸਿਆ ਕਿ ਬੀਤੇ ਦਿਨ ਜਿਹੜੇ ਸੰਤ ਸੀਚੇਵਾਲ ਜੀ ਆਏ ਸੀਗੇ, ਉਹਨਾਂ ਨੂੰ ਉਹਨਾਂ ਨੂੰ ਇਹ ਕੰਪਲੇਂਟ
ਸੀਂਚੇਵਾਲ ਜੀ ਨੂੰ ਅਸੀਂ ਬੁਲਾ ਕੇ ਦਿਖਾਇਆ ਸੀ ਕਿ ਸਾਡੇ ਇਸ ਏਰੀਏ ਦਾ ਇੰਨਾ ਮਾੜਾ ਹਾਲ ਹੈ ਕਿ ਸਾਡਾ ਪਾਣੀ ਵੀ ਸਮਰਸੀਬਲ ਚੋਂ ਗੰਦਾ ਆ ਰਿਹਾ, ਬਦਬੂ ਵਾਲਾ ਪਾਣੀ ਆ ਰਿਹਾ ਵਾ। ਉਹਦੀ ਐਵਰੇਜ ਦੇ ਵਿੱਚ ਹੀ ਪਹਿਲਾਂ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਇਹਨਾਂ ਨੇ ਮੇਰੇ ਫਿਰ ਅਟੈਕ ਕੀਤਾ, ਮੇਰੀ ਕਲੋਨੀ ਜਾ ਕੇ ਪ੍ਰਾਈਵੇਟ ਹੌਦੀ ਜੇਸੀਬੀ ਨਾਲ ਲਿਆ ਕੇ ਪੱਚੀ ਤੀਹ ਬੰਦੇ ਲਿਆ ਕੇ, ਉਹਦੀਆਂ ਵੀ ਵੀਡੀਓ ਮੇਰੇ ਕੋਲ ਮੌਜੂਦ ਹੈ, ਮੈਂ ਦਿਖਾ ਸਕਦਾ ਮੀਡੀਆ ਨੂੰ। ਉਹ ਉੱਥੇ ਹੌਦੀ ਢਾਈ ਗਈ। ਉਸ ਤੋਂ ਬਾਅਦ ਅੱਜ ਇਹਨਾਂ ਨੇ ਫੇਰ ਗੁੰਡਾਗਰਦੀ ਸ਼ੁਰੂ ਕਰਤੀ। ਮਤਲਬ ਇਹ ਹਰ ਬੰਦੇ ਨੂੰ ਦਬਾਉਣਾ ਚਾਹੁੰਦੇ ਆ ਜਿਹੜਾ ਇਹਨਾਂ ਦੇ ਖਿਲਾਫ ਆਵਾਜ਼ ਚੱਕਦਾ।
ਤੁਸੀਂ ਇਹਦੀ ਕੰਪਲੇਂਟ ਕੀਤੀ ਤਾਂ ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਹਜੇ ਤੱਕ?
ਕੋਈ ਕਾਰਵਾਈ ਨਹੀਂ ਹੋਈ, ਸਾਰੀ ਪਬਲਿਕ ਦੁਖੀ ਹੈ। ਜੀਟੀ ਰੋਡ ਤੋਂ ਲੈ ਕੇ ਭਾਮੀਆਂ ਤੱਕ, ਤਾਜਪੁਰ ਰੋਡ ਦੇ ਰਾਈਟ ਐਂਡ ਲੈਫਟ ਜਿੰਨੀ ਦੁਨੀਆ ਦਾ ਰੈਜ਼ੀਡੈਂਸ਼ੀਅਲ ਏਰੀਆ, ਸਾਰੇ ਪਰੇਸ਼ਾਨ ਨੇ। ਕੱਪੜੇ ਸੁੱਕਣੇ ਨਹੀਂ ਪਾ ਸਕਦੇ, ਧੁੱਪ 'ਚ ਸਰਦੀਆਂ 'ਚ ਬਹਿ ਨਹੀਂ ਸਕਦੇ, ਬਾਹਰ ਇੰਨਾ ਬੁਰਾ ਹਾਲ ਹੈ, ਇੰਨੀ ਫੱਕ ਗਿਰਦੀ ਹੈ ਵੀ ਬੰਦੇ ਦੀ ਹਾਲਤ ਖਰਾਬ ਹੋ ਜਾਂਦੀ ਹੈ ਸਵੇਰ ਤੱਕ।
ਤੇ ਹੁਣ ਤੁਹਾਡੀ ਮੰਗ ਕੀ ਹੈ ਵੀ ਇਹ ਜਿਹੜਾ ਇਹ?
ਸਾਡੀ ਮੰਗ ਹੈ ਵੀ ਇਹਨੂੰ ਰੋਕਿਆ ਜਾਵੇ। ਹਰ ਬੰਦੇ ਨੂੰ ਜ਼ਿੰਦਗੀ ਜੀਣ ਦਾ ਹੱਕ ਹੈ, ਹਰ ਬੰਦੇ ਨੂੰ ਜ਼ਿੰਦਗੀ, ਹਵਾ ਸਾਫ਼ ਹੋਵੇ, ਪਾਣੀ ਸਾਫ਼ ਮਿਲੇ। ਅਸੀਂ ਇਹ ਨਹੀਂ ਕਹਿੰਦੇ ਕਿਸੇ ਦਾ ਕਾਰੋਬਾਰ ਬੰਦ ਹੋਵੇ, ਮਗਰ ਇਹ ਲੋਕਾਂ ਦੇ ਕਾਰੋਬਾਰ ਬੰਦ ਕਰਾਉਂਦੇ, ਆਪਣਾ ਕਾਰੋਬਾਰ ਚਲਾਉਂਦੇ ਨੇ, ਮਗਰ ਜ਼ਿੰਦਗੀ ਦੇ ਨਾਲ ਖਿਲਵਾੜ। ਅਗਰ ਸਾਡੀ ਸੁਣਵਾਈ ਨਹੀਂ ਕਰੂਗਾ ਮਹਿਕਮਾ, ਅਸੀਂ ਆਪਣੀ ਪੂਰੀ ਗ੍ਰੀਨ ਇੰਡਸਟਰੀ ਜਿਹੜੀ ਕੈਟਾਗਰੀ ਹੈ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਪੋਲੂਸ਼ਨ ਦਫ਼ਤਰ ਦੇ ਵਿੱਚ ਭੁੱਖ ਹੜਤਾਲ ਤੇ ਧਰਨੇ ਤੇ ਬੈਠਾਂਗੇ। ਫਿਰ ਜੋ ਸਰਕਾਰ ਨਾਲ ਹੋਊਗਾ, ਜੇ ਉਹ ਸਾਡੇ ਤੇ ਕਾਰਵਾਈ ਕਰਨੀ ਚਾਹਣਗੇ, ਅਸੀਂ ਤਿਆਰ ਹਾਂ ਕਰਦੇ।